ਪੈਰਿਸ ਓਲੰਪਿਕ ਖੇਡਾਂ ਦੇ ਟੇਬਲ ਟੈਨਿਸ ਮਹਿਲਾ ਵਰਗ 'ਚ ਭਾਰਤੀ ਟੀਮ ਕੁਆਟਰ ਫਾਈਨਲ 'ਚ ਪੁੱਜ ਗਈ ਹੈ। ਪ੍ਰੀ ਕੁਆਟਰ ਫਾਈਨਲ 'ਚ ਭਾਰਤ ਨੇ ਰੋਮਾਨੀਆ ਨੂੰ 3-2 ਨਾਲ ਹਰਾਇਆ। ਸ਼੍ਰੀਜਾ ਅਕੁਲਾ ਅਤੇ ਅਰਚਨਾ ਕਾਮਤ ਨੇ ਡਬਲਜ਼ ਮੈਚ ਦੀ ਸ਼ੁਰੂਆਤ ਕਰਦੇ ਹੋਏ ਐਡੀਨਾ ਡਾਇਕੋਨੂ ਅਤੇ ਐਲਿਜ਼ਾਵੇਟਾ ਸਮਰਾ ਨੂੰ 11-9, 12-10, 11-7 ਨਾਲ ਹਰਾਇਆ। ਇਸ ਤੋਂ ਬਾਅਦ ਮਨਿਕਾ ਬਤਰਾ ਨੇ ਬਰਨਾਡੇਟ ਸਜੋਕਸ਼ ਨੂੰ ਸਿੱਧੇ ਸੈਟਾਂ 'ਚ 11-5, 11-7, 11-7 ਨਾਲ ਹਰਾ ਕੇ ਭਾਰਤ ਨੂੰ 2-0 ਦੀ ਅਗੇਤ ਦਵਾਈ। ਤੀਜੇ ਸੈੱਟ 'ਚ ਸ਼੍ਰੀਜਾ ਅਕੁਲਾ ਸਮਾਰਾ ਤੋਂ 11-8, 4-11, 11-7, 6-11, 8-11 ਨਾਲ ਹਾਰ ਗਈ ਸੀ। ਇਸ ਤੋਂ ਅਗਲੇ ਸੈੱਟ 'ਚ ਅਰਚਨਾ ਨੂੰ ਸਜੋਕਸ਼ ਤੋਂ 5-11, 11-8, 7-11, 9-11 ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਫੈਸਲਾਕੁਨ ਮੈਚ ਦੌਰਾਨ ਮਨਿਕਾ ਬਤਰਾ ਨੇ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕਰਦਿਆਂ ਦਿਆਕੋਨੂ ਨੂੰ 11-5, 11-9, 11-9 ਨਾਲ ਹਰਾਇਆ ਤੇ ਭਾਰਤੀ ਸਕੋਰ ਨੂੰ 3-2 ਕਰਦਿਆਂ ਟੀਮ ਨੂੰ ਆਖਰੀ 8 'ਚ ਜਗ੍ਹਾ ਦਵਾਈ। ਦੂਜੇ ਪਾਸੇ ਭਾਰਤ ਦੀ ਸਟਾਰ ਨਿਸ਼ਾਨੇਬਾਜ਼ ਮਨੂ ਭਾਕਰ ਪੈਰਿਸ ਓਲੰਪਿਕ ਖੇਡਾਂ ਦੇ ਸਮਾਪਤੀ ਸਮਾਗਮ ਦੌਰਾਨ ਭਾਰਤ ਦੀ ਮਹਿਲਾ ਝੰਡਾ ਬਰਦਾਰ ਹੋਵੇਗੀ। ਭਾਰਤੀ ਓਲੰਪਿਕ ਸੰਘ ਦੇ ਇੱਕ ਅਧਿਕਾਰੀ ਨੇ ਇਸ ਦੀ ਪੁਸ਼ਟੀ ਕਰਦਿਆਂ ਕਿਹਾ ਕਿ ਉਸ ਦੀ ਚੋਣ ਮੌਜੂਦਾ ਓਲੰਪਿਕ 'ਚ ਉਸ ਵੱਲੋਂ ਕੀਤੇ ਗਏ ਸ਼ਾਨਦਾਰ ਪ੍ਰਦਰਸ਼ਨ ਦੇ ਚੱਲਦਿਆਂ ਕੀਤੀ ਗਈ ਹੈ, ਜਿਸ ਦੀ ਉਹ ਹੱਕਦਾਰ ਹੈ। ਮਨੂ ਨੇ ਏਅਰ ਪਿਸਟਲ ਸਿੰਗਲਜ਼ ਦੇ 10 ਮੀਟਰ ਅਤੇ ਮਿਕਸਡ ਮੁਕਾਬਲਿਆਂ 'ਚ ਕਾਂਸੇ ਦੇ ਤਮਗੇ ਜਿੱਤੇ ਨੇ, ਜਦਕਿ 25 ਮੀਟਰ ਏਅਰ ਪਿਸਟਲ 'ਚ ਉਹ ਚੌਥੇ ਸਥਾਨ ਤੇ ਰਹੀ ਹੈ। ਭਾਰਤ ਓਲੰਪਿਕ ਸੰਘ 'ਚ ਮਰਦਾਂ ਦੇ ਵਰਗ 'ਚ ਅਜੇ ਤੱਕ ਕਿਸੇ ਦਾ ਵੀ ਨਾਂ ਦਾ ਐਲਾਨ ਨਹੀਂ ਕੀਤਾ ਗਿਆ।